ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਛੋਟਾ ਵੀਰ ਇਕਬਾਲ ਸਿੰਘ, Sirtaj turban training centre ਦੇ ਅਫੀਸ਼ੀਅਲ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਖਾਸ ਵੀਡੀਓ ਖਾਸ ਉਹਨਾਂ ਵੀਰਾਂ ਦੇ ਲਈ ਜੋ ਅਕਸਰ ਹੀ ਡਿਮਾਂਡ ਕਰਦੇ ਨੇ ਔਰ ਮੈਨੂੰ ਮੈਸੇਜ ਕਰਦੇ ਨੇ ਕਿ ਸੈਮੀ ਪਟਿਆਲਾ ਦਸਤਾਰ ਦੀ ਫੁੱਲ ਵੀਡੀਓ ਅਪਲੋਡ ਕਰੋ। ਸੋ ਅੱਜ ਦੀ ਵੀਡੀਓ ਖਾਸ ਉਹਨਾਂ ਵੀਰਾਂ ਦੇ ਲਈ ਹੈ। ਸੋ ਤੁਹਾਡੀ ਨੌਲੇਜ ਦੇ ਲਈ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਦਸਤਾਰ ਦਾ ਕੱਪੜਾ ਹੈਗਾ ਜੀ ਮਿਕਸ ਵੈਲ, ਜਿਹਨੂੰ ਅਸੀਂ ਰੂਬੀਆ ਵੈਲ ਵੀ ਕਹਿ ਦਿੰਦੇ ਹਾਂ, ਔਰ ਇਸ ਦੀ ਲੈਂਥ ਹੈ ਸਾਢੇ ਸੱਤ ਮੀਟਰ ਦਸਤਾਰ। ਇਸ ਦੇ ਥੱਲੇ ਜੋ ਬੇਸ ਆਪਾਂ ਤਿਆਰ ਕੀਤਾ ਇੱਕ ਤੋਂ ਡੇਢ ਮੀਟਰ ਅਸੀਂ ਬੇਸ ਬੰਨਿਆ ਹੋਇਆ ਵਾ। ਇਸ ਤੋਂ ਇਲਾਵਾ ਐਕਸਟਰਾ ਕੱਪੜਾ ਕੋਈ ਵੀ ਨਹੀਂ ਦਿੱਤਾ ਗਿਆ। ਔਰ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਾਫੀ ਕੁਝ ਸਿੱਖਣ ਨੂੰ ਮਿਲੇਗਾ। ਔਰ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਦਬਾਉਣਾ ਨਹੀਂ ਭੁੱਲਣਾ। ਸੋ ਆਓ ਸ਼ੁਰੂ ਕਰਦੇ ਹਾਂ ਅਸੀਂ ਸੈਮੀ ਪਟਿਆਲਾ ਦਸਤਾਰ।
ਹਾਂਜੀ, ਸਭ ਤੋਂ ਪਹਿਲਾਂ ਅਸੀਂ ਓਨਾ ਹੀ ਲੜ ਫੜਾਂਗੇ ਜੀ ਮੂੰਹ ਦੀ ਮਦਦ ਦੇ ਨਾਲ ਜਿੰਨੀ ਸਾਨੂੰ ਲੋੜ ਹੈ। ਉਸ ਤੋਂ ਬਾਅਦ ਉੱਪਰੋਂ ਸੈਂਟਰ ਤੋਂ ਲਿਆ ਕੇ ਅਸੀਂ ਸੱਜੀ ਅੱਖ ਦੇ ਉੱਪਰੋਂ ਪਹਿਲੇ ਲੜ ਨੂੰ ਰੱਖਾਂਗੇ। ਤੁਹਾਡੀ ਮਰਜ਼ੀ ਹੈ, ਤੁਸੀਂ ਪਹਿਲਾ ਲੜ ਵੱਟਾਂ ਵਾਲਾ ਰੱਖਣਾ ਤੁਸੀਂ ਵੱਟਾਂ ਵਾਲਾ ਰੱਖ ਸਕਦੇ ਹੋ, ਜੇ ਤੁਸੀਂ ਸਾਫ਼ ਰੱਖਣਾ ਤੁਸੀਂ ਸਾਫ਼ ਰੱਖ ਸਕਦੇ ਹੋ। ਸਾਫ਼ ਦਾ ਇਹ ਫਾਇਦਾ ਹੋ ਜਾਂਦਾ ਕਿ ਸਾਡਾ ਲੜ ਖਿਸਕਦਾ ਨਹੀਂ ਹੈ ਔਰ ਵਧੀਆ ਭਾਰਾ ਰਹਿੰਦਾ ਲੜ। ਅਗਰ ਪਰ ਤੁਸੀਂ ਵੱਟਾਂ ਵਾਲੇ 'ਤੇ ਲਾਉਣ ਦੀ ਤੁਹਾਨੂੰ ਜਾਂਚ ਹੈ, ਤੁਸੀਂ ਵੱਟਾਂ ਵਾਲਾ ਲਗਾ ਸਕਦੇ ਹੋ। ਦੂਜੇ ਲੜ ਨੂੰ ਪਿੱਛੋਂ ਦੱਬ ਕੇ ਉੱਪਰੋਂ ਲੈ ਕੇ ਆਵਾਂਗੇ। ਜ਼ਿਆਦਾ ਕੁਛ ਇਹਦੇ ਵਿੱਚ ਨਹੀਂ ਕਰਨਾ, ਸਿਰਫ ਆਪਾਂ ਉੱਪਰੋਂ ਗੋਲ ਕਰਕੇ ਸਿਰਫ ਵੱਟਾਂ ਦੀ ਤਿਆਰੀ ਕਰਾਂਗੇ। ਵੱਟ ਅੱਗੋਂ ਲੜ ਨੂੰ ਪਤਲਾ ਕਰ ਲੈਣਾ ਇਸ ਉਂਗਲਾਂ ਦੀ ਮਦਦ ਦੇ ਨਾਲ, ਇਸੇ ਤਰੀਕੇ ਨਾਲ ਜਿਵੇਂ ਵੱਟ ਪੈ ਰਹੇ ਨੇ। ਦੇਖੋ, ਵੱਟ ਅਸੀਂ ਜ਼ਿਆਦਾ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਕਈ ਵੀਰ ਵੱਟਾਂ ਦੇ ਚੱਕਰ ਦੇ ਵਿੱਚ ਆਪਣੀ ਸ਼ੇਪ ਦਸਤਾਰ ਦੀ ਵਿਗਾੜ 'ਚ ਪਾਉਂਦੇ ਨੇ। ਅਸੀਂ ਵੱਟ ਓਨੇ ਹੀ ਪਾਉਣੇ ਵੱਟ ਜਿੰਨਿਆਂ ਨੂੰ ਲੋੜ ਹੈ। ਦੂਸਰਾ ਲੜ ਕੰਪਲੀਟ ਹੋ ਗਿਆ ਜੀ, ਤੁਸੀਂ ਦੇਖੋ। ਤੀਸਰੇ ਲੜ ਵੀ ਸੇਮ ਪ੍ਰੋਸੈਸ ਹੈ ਜੀ। ਉੱਤੋਂ ਲੜ ਨੂੰ ਫੜ ਕੇ ਪਿੱਛੇ ਵਾਲੇ ਲੜ ਨੂੰ ਖਿੱਚ ਕੇ ਪਿੱਛੋਂ ਦੱਬ ਕੇ ਉੱਤੋਂ ਨੂੰ ਪਹਿਲੇ ਲੜ ਤੋਂ ਇੱਕ ਇੰਚ ਥੱਲੇ ਲੈ ਕੇ ਆਉਣਾ। ਦੇਖੋ, ਅੱਧੀ ਇੰਚ ਥੱਲੇ ਉੱਤੋਂ ਗੋਲ ਕਰਕੇ ਆਪਾਂ ਉਂਗਲਾਂ ਦੀ ਮਦਦ ਦੇ ਨਾਲ ਵੱਟਾਂ ਨੂੰ ਬਣਾਵਾਂਗੇ। ਵੱਟ ਬਣਾਉਣ ਤੋਂ ਬਾਅਦ ਉੱਪਰੋਂ ਵੀ ਆਪਾਂ ਅੱਗੇ ਨੂੰ ਤਿੱਖੀ ਕਰਾਂਗੇ, ਥੋੜ੍ਹਾ ਹੀ ਹਲਕੀ ਜਿਹੀ ਤਿੱਖੀ। ਐਵੇਂ ਵੱਟਾਂ ਨੂੰ ਆਪਾਂ ਪਿੰਚ ਕਰਕੇ, ਪਿੰਚ ਕਰਨ ਤੋਂ ਬਾਅਦ ਵੱਟ ਪਾਵਾਂਗੇ ਜੀ। ਤੀਸਰਾ ਸਾਡਾ ਲੜ ਲੱਗ ਰਿਹਾ ਔਰ ਸਾਡਾ ਪਟਕੇ ਤੱਕ ਸਿਰ ਕਵਰ ਹੋ ਰਿਹਾ। ਤੁਸੀਂ ਦੇਖੋ, ਹਲਕਾ ਜਿਹਾ ਪਿੰਚ ਕਰਨਾ ਬਸ, ਜਿੱਥੇ ਪਿੰਚ ਕੀਤਾ ਉੱਥੇ ਅੰਗੂਠੇ ਦੇ ਨਾਲ ਪਿੰਚ ਕਰਨਾ ਕਿ ਉਹ ਸਾਡੀ ਚੁੰਡੀ ਜਿਹੜੀ ਲਾਈ ਆ ਉਹ ਹਿੱਲੇ ਨਾ। ਅਗਲਾ ਲੜ ਸੀ ਸੇਮ ਪ੍ਰੋਸੈਸ, ਪਿੱਛੋਂ ਦੱਬਿਆ, ਉੱਪਰੋਂ ਲੈ ਕੇ ਆਂਦਾ ਇੱਕ ਇੰਚੀ ਥੱਲੇ।
ਵੱਟ ਬਣਾਵਾਂਗੇ ਉੱਤੋਂ ਗੋਲ ਕਰਕੇ। ਉਂਗਲਾਂ ਦੀ ਮਦਦ ਨਾਲ ਤੁਸੀਂ ਚੰਗੀ ਤਰ੍ਹਾਂ ਦੇਖੋ। ਕਈ ਮੇਰੇ ਵੀਰ ਜਿਹੜੇ ਆ ਉਹਨਾਂ ਨੂੰ ਵੱਟ ਬਣਾਉਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਇਸ ਵੀਡੀਓ ਦੇ ਵਿੱਚ ਅਸੀਂ ਪੂਰਾ ਤਰੀਕੇ ਨਾਲ ਦੱਸਿਆ ਕਿ ਵੱਟ ਕਿਵੇਂ ਬਣਾਉਣੇ ਨੇ ਔਰ ਜ਼ਿਆਦਾ ਵੀ ਵੱਟ ਨਹੀਂ ਬਣਾਉਣੇ, ਬਿਲਕੁਲ ਲੋੜ ਅਨੁਸਾਰ ਹੀ ਵੱਟ ਬਣਾਉਣੇ ਨੇ। ਜ਼ਿਆਦਾ ਵੱਟ ਬਣਾਉਣ ਦੀ ਕੋਸ਼ਿਸ਼ ਕਰੋਗੇ ਤਾਂ ਜਾਂ ਤਾਂ ਸ਼ੇਪ ਵਿਗੜ ਜੂਗੀ ਜਾਂ ਵੱਟ ਖਰਾਬ ਹੋ ਜਾਣਗੇ। ਦੋਨਾਂ ਚੀਜ਼ਾਂ ਤੋਂ ਇੱਕ ਹੀ ਚੀਜ਼ ਵਧੀਆ ਬਣਦੀ, ਜਾਂ ਤਾਂ ਵੱਟ ਵਧੀਆ ਤੁਹਾਡੇ ਬਣਨਗੇ ਔਰ ਜਾਂ ਸ਼ੇਪ ਵਧੀਆ ਬਣੂਗੀ। ਪਰ ਆਪਾਂ ਇੱਥੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸੀ ਹੈ ਸੈਮੀ ਪਟਿਆਲਾ ਸ਼ੇਪ ਕਿਵੇਂ ਆਪਣੀ ਅਸੀਂ ਤਿਆਰ ਕਰ ਸਕਾਂਗੇ। ਇਹ ਆਪਣਾ ਪੰਜਵਾਂ ਲੜ ਹੈ ਜੀ। ਪੰਜਵੇਂ ਲੜ ਨੂੰ ਅਸੀਂ ਦੇਖੋ ਕਿਵੇਂ ਲਾਵਾਂਗੇ। ਸੈਕਿੰਡ ਲਾਸਟ ਜੋ ਲੜ ਹੁੰਦਾ ਉਹਦੇ ਵਿੱਚ ਹਲਕੀ ਹਲਕੀ Dastar ਦੀ ਸ਼ੇਪ ਦਿਖਣੀ ਜ਼ਰੂਰ ਚਾਹੀਦੀ ਹੈ ਕਿ ਸਾਨੂੰ ਪਤਾ ਲੱਗ ਜੇ ਕਿ Dastar ਦੀ ਸ਼ੇਪ ਕਿਹੜੀ ਬਣੂਗੀ। ਇਹਦੇ ਵਿੱਚ ਇਹ ਲੜ ਲਗਾਉਣ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਹਲਕੀ ਹਲਕੀ ਸ਼ੇਪ ਜਿਹੜੀ ਆ ਉਹ ਦਿਖਣੀ ਸ਼ੁਰੂ ਹੋ ਚੁੱਕੀ ਹੈ। ਦੇਖੋ ਇਹ ਪੰਜਵਾਂ ਲੜ ਲੱਗ ਰਿਹਾ, ਦੇਖੋ ਸ਼ੇਪ ਨਜ਼ਰ ਆ ਰਹੀ ਹੈ ਨਾ, ਇਹਨੂੰ ਕਹਿੰਦੇ ਜੀ ਸੈਮੀ ਪਟਿਆਲਾ ਸ਼ੇਪ। ਇਹ ਜ਼ਿਆਦਾ ਟੇਢੀ ਨਹੀਂ ਹੁੰਦੀ Dastar, ਕਿਉਂਕਿ ਇਹ ਸੈਮੀ ਪਟਿਆਲਾ ਸਿਰਫ ਲਾਸਟ ਵਾਲਾ ਲੜ ਦਾ ਹੀ ਥੋੜ੍ਹਾ ਜਿਹਾ ਟੇਢਾ ਹੋਊਗਾ, ਜ਼ਿਆਦਾ ਨਹੀਂ। ਇਹ ਸਾਡੇ ਕੰਪਲੀਟ ਹੋ ਚੁੱਕੇ ਨੇ ਪੰਜ ਲੜ। ਹਲਕੇ ਹਲਕੇ ਅਸੀਂ ਵੱਟ ਪਏ ਆ, ਜ਼ਿਆਦਾ ਵੱਟ ਬਿਲਕੁਲ ਨਹੀਂ ਪਏ। ਸਿਰਫ ਅਸੀਂ ਤੁਹਾਨੂੰ ਦੱਸਿਆ ਸੈਮੀ ਪਟਿਆਲਾ Dastar ਦੀ ਸ਼ੇਪ ਕਿਵੇਂ ਅਸੀਂ ਬਣਾ ਸਕਦੇ ਹਾਂ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਦੀ ਨਾਲ ਆਪਣੇ ਸਾਰੇ ਵੀਰ ਭੈਣ ਭਰਾਵਾਂ ਨੂੰ ਜਿਹੜੇ Dastar ਬੰਨ੍ਹਣਾ ਚਾਹੁੰਦੇ ਨੇ। ਤੁਹਾਡੇ ਦੇ ਲਈ ਅਸੀਂ ਇਹ YouTube channel ਅਸੀਂ ਬਣਾਇਆ ਕਿ ਸਾਡੇ ਛੋਟੇ ਵੀਰ ਜਿਹੜੇ Dastar ਸਿੱਖ ਰਹੇ ਨੇ, ਸਫਾਈ ਨਹੀਂ ਆ ਰਹੀ, ਉਹਨਾਂ ਦੇ ਲਈ ਅਸੀਂ ਕੁਛ ਕਰ ਸਕੀਏ, ਕੋਈ ਸਹਿਯੋਗ ਕਰ ਸਕੀਏ ਉਹਨਾਂ ਲਈ। ਇਹ ਖਾਸ ਤੁਹਾਡੇ ਲਈ ਵੀ ਵੀਡੀਓ ਹੈ ਜੀ। ਇਹ ਲਾਸਟ ਲੜ ਲੱਗ ਰਿਹਾ ਜੀ, ਦੇਖੋ ਲਾਸਟ ਲੜ। ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਲਾਸਟ ਲੜ ਥੋੜ੍ਹਾ ਜਿਹਾ ਔਖਾ ਹੁੰਦਾ। ਕਿਉਂ? ਕਿਉਂਕਿ ਸਾਰੀ Dastar ਦੀ ਜਿਹੜੀ ਹੁੰਦੀ ਆ ਕਾਣਸਾਰ, ਜਿਹਨੂੰ ਅਸੀਂ ਕਹਿ ਸਕਦੇ ਹਾਂ ਭੁੰਗ, ਉਹ ਸਾਰਾ ਹੀ ਲਾਸਟ ਲੜ ਦੇ ਵਿੱਚ ਆ ਜਾਂਦਾ। ਇਸ ਕਰਕੇ ਥੋੜ੍ਹਾ ਜਿਹਾ ਲਾਸਟ ਲੜ ਲਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਪਰ ਫਿਰ ਵੀ ਅਸੀਂ ਲਾਸਟ ਲੜ ਲਾਵਾਂਗੇ, ਉਹ ਵੀ ਵਧੀਆ ਤਰੀਕੇ ਦੇ ਨਾਲ, ਭਾਵੇਂ ਥੋੜ੍ਹਾ ਟਾਈਮ ਵੱਧ ਲੱਗ ਜੇ। ਦੇਖੋ ਜੀ, ਇਹ ਲਾਸਟ ਲੜ ਆ, ਛੇਵਾਂ ਲੜ। ਛੇਵੇਂ ਲੜ ਨੂੰ ਸਿਰਫ ਅਸੀਂ ਸ਼ੇਪ ਦੇਵਾਂਗੇ, ਜ਼ਿਆਦਾ ਨਹੀਂ ਵੱਟ ਬਣਾਉਣੇ, ਬਸ ਜਿੰਨੇ ਬਣ ਗਏ ਠੀਕ ਹੈ, ਬਾਕੀ ਅਸੀਂ ਹਲਕੀ ਸ਼ੇਪ ਦੇਵਾਂਗੇ ਬਸ ਸੈਮੀ ਪਟਿਆਲਾ।
ਦੇਖੋ ਜੀ, ਉੱਪਰ ਨੂੰ ਜਾਊਗਾ ਲਾਸਟ ਲੜ ਜਿਹੜਾ ਉੱਪਰ ਨੂੰ, ਥੋੜ੍ਹੀ ਜਿਹੀ ਉੱਪਰ ਨੂੰ। ਇਹ ਹੋ ਗਈ ਜੀ ਸੈਮੀ ਪਟਿਆਲਾ ਸ਼ੇਪ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਬੜੇ ਸੌਖੇ ਤਰੀਕੇ ਦੇ ਨਾਲ ਅਸੀਂ ਸੈਮੀ ਪਟਿਆਲਾ ਦਸਤਾਰ ਕਿਵੇਂ ਬੰਨ੍ਹ ਸਕਦੇ ਹਾਂ। ਵੱਖ-ਵੱਖ ਤਰ੍ਹਾਂ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਅਸੀਂ ਹੌਲੀ ਹੌਲੀ। ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਭੁੱਲਣਾ ਨਹੀਂ ਹੈ ਦੱਬਣਾ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਮੇਰੇ ਵੀਰ ਜਿੰਨੇ ਵੀ ਦੇਖ ਰਹੇ ਨੇ, ਤੁਹਾਡੇ ਲਈ ਹੀ ਅਸੀਂ ਇਹ ਵੀਡੀਓ ਅਪਲੋਡ ਕਰਦੇ ਹਾਂ ਕਿ ਸਾਡੇ ਵੀਰ ਜੋ ਹੈ ਉਹ ਕੁਛ ਨਾ ਕੁਛ ਸਿੱਖ ਸਕਣ। Sirtaj turban training centre ਵੱਲੋਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਵੀ ਕਰ ਰਹੇ ਹਾਂ ਹਰ ਪਿੰਡ, ਹਰ ਸ਼ਹਿਰ, ਇਲਾਕੇ ਦੇ ਵਿੱਚ ਜਿੱਥੇ ਸਾਡੇ ਵੀਰ ਦਸਤਾਰ ਸਿੱਖਣਾ ਚਾਹੁੰਦੇ ਨੇ ਪਰ ਨੇੜੇ ਤੇੜੇ ਕੋਈ ਸਿਖਾਉਣ ਵਾਲਾ ਨਹੀਂ ਹੈ। ਅਸੀਂ ਫ੍ਰੀ ਕੈਂਪ ਲਗਾ ਰਹੇ ਹਾਂ, ਤੁਸੀਂ ਉਹਦੇ ਵਿੱਚ ਸਾਡਾ ਸਾਥ ਦਿਓ। ਦੇਖੋ ਜੀ, ਇਹ ਲਾਸਟ ਲੜ ਹੁਣ ਲੱਗਣ ਲੱਗਾ ਜੀ ਮੋਰਨੀ ਵਾਲਾ ਲੜ। ਸੋ ਪਿੰਨ ਅਸੀਂ ਲਗਾ ਲੱਗੇ ਹਾਂ। ਦੇਖੋ, ਪਿੰਨ ਅਸੀਂ ਥੋੜ੍ਹੀ ਜਿਹੀ ਹਲਕੀ ਜਿਹੀ ਨੋਜ਼ ਤੋਂ ਖੱਬੇ ਪਾਸੇ ਲਾਈ ਹੈ ਜੀ। ਦੇਖੋ, ਪਰ ਜਿਹੜੀ ਆਪਣੀ ਨੁੱਕਰ ਆ ਉਹ ਸਾਡੀ ਨੋਜ਼ ਦੀ ਬਰੋਬਰ ਬਣੇਗੀ। ਦੇਖੋ, ਪੰਜਾਹ ਦੇ ਸੈਂਟਰ 'ਚ ਤੁਸੀਂ ਦੇਖੋ ਜਿਹੜੀ ਨੋਜ਼ ਦੀ ਬਰੋਬਰ ਤੇ ਬਿਲਕੁਲ ਨੁੱਕਰ ਬਣ ਰਹੀ ਆ। ਹਾਂ ਦੇਖੋ, ਹਾਂ ਅਸੀਂ ਮੋਰਨੀ ਲਗਾ ਰਹੇ ਹਾਂ। ਦੇਖੋ, ਹਲਕੀ ਜਿਹੀ ਅਸੀਂ ਘੁਮਾਵਾਂਗੇ ਮੋਰਨੀ, ਥੋੜ੍ਹੀ ਜਿਹੀ ਹਲਕੀ ਜਿਹੀ ਖੋਲਾਂਗੇ। ਖੋਲ੍ਹਣ ਤੋਂ ਬਾਅਦ ਬਿਲਕੁਲ ਉਹਦੇ ਵੱਟ ਬਿਲਕੁਲ ਸਿੱਧੇ ਕਰਕੇ ਖਿੱਚ ਪਾ ਕੇ ਬਿਲਕੁਲ ਰੱਖ ਦੇਵਾਂਗੇ। ਠੀਕ ਹੈ ਜੀ। ਦੇਖੋ ਜੀ, ਦਸਤਾਰ ਸਾਡੀ ਰੈਡੀ ਹੋ ਗਈ ਹੈ, ਸੈਮੀ ਪਟਿਆਲਾ ਦਸਤਾਰ ਵੱਟਾਂ ਵਾਲੀ। ਇਹ ਕੱਪੜਾ ਹੈਗਾ ਜੀ ਮਿਕਸ ਵੈਲ ਕੱਪੜਾ, ਜਿਹਨੂੰ ਅਸੀਂ ਰੂਬੀਆ ਵੈਲ ਵੀ ਕਹਿ ਦਿੰਦੇ ਹਾਂ। ਲੈਂਥ ਇਹਦੀ ਹੈਗੀ ਹੈ ਜੀ ਸਾਢੇ ਸੱਤ ਮੀਟਰ ਦਸਤਾਰ। ਠੀਕ ਹੈ ਜੀ। ਔਰ ਵਿਆਹ ਸ਼ਾਦੀ 'ਤੇ ਜਾਂ ਕਿਸੇ ਹੋਰ ਫੰਕਸ਼ਨ 'ਤੇ ਸਾਨੂੰ ਬੁੱਕ ਕਰਨ ਦੇ ਲਈ ਉੱਪਰ ਦਿੱਤੇ ਗਏ ਨੰਬਰ 'ਤੇ ਸਾਡੇ ਨਾਲ ਸੰਪਰਕ ਕਰੋ ਜੀ। All style ਦਸਤਾਰ ਤੁਹਾਡੀ ਡਿਮਾਂਡ 'ਤੇ ਅਸੀਂ ਜਿਹੋ ਜਿਹੀ ਵੀ ਤੁਹਾਡੀ ਡਿਮਾਂਡ ਹੋਊਗੀ ਉਹੀ ਦਸਤਾਰ ਅਸੀਂ ਤੁਹਾਨੂੰ ਬੰਨਾਂਗੇ। Patialashahi, ਅੰਮ੍ਰਿਤਸਰ ਸ਼ਾਹੀ, ਸੈਮੀ ਪਟਿਆਲਾ, ਪੇਚਾਂ ਵਾਲੀ ਮੋਰਨੀ, ਹਰ ਸਟਾਈਲ ਦਸਤਾਰ। ਦੇਖੋ ਜੀ, ਰੈਡੀ ਹੋ ਚੁੱਕੀ ਜੀ ਆਪਣੀ ਸੈਮੀ ਪਟਿਆਲਾ ਦਸਤਾਰ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦੱਬੋ, ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।